ਤੁਸੀਂ ਵੀ ਜੁੜੇ ਹੋਏ ਹੋ ਉੱਥੇ ਕਾਲਕਾ ਸਾਹਿਬ ਆ ਨਾਲ ਦਾਦੂਵਾਲ ਜੀ, ਉਹ ਕਿਹਾ ਜਾ ਰਿਹਾ ਕਿ ਬੀਜੇਪੀ ਦੇ ਨਾਲ ਜੁੜੇ ਹੋਏ ਹੋ ਸਾਰੇ ਤੁਸੀਂ।
ਨਹੀਂ, ਵੇਖੋ, ਅਸੀਂ ਤਾਂ ਸਿਧਾਂਤ ਨਾਲ ਜੁੜੇ ਆ।
ਹੂੰ ਹੂੰ
ਜਿਹੜੇ ਅਕਾਲ ਤਖਤ ਤੇ ਲੜੇ, ਉਹ ਬੀਜੇਪੀ ਨਾਲ ਲੜੇ ਲੜੇ ਅਹ ਰਲੇ ਹੁੰਦਾ ਕਿਤੇ? ਬੀਜੇਪੀ ਨੂੰ ਤਾਂ ਉਹ ਰਲੇ ਜਿਹਨੇ ਦਸ ਸਾਲ ਰਾਜ ਕੀਤਾ ਰਲ ਕੇ।
ਸੁਣਵਾਈ ਹੋਈ ਤੁਹਾਡੀ ਅੰਦਰ ਕੋਈ?
ਨਹੀਂ, ਸੁਣਵਾਈ ਨਹੀਂ ਹੋਈ, ਤਾਂ ਹੀ ਤਾਂ ਰੌਲਾ ਪਿਆ।
ਹੂੰ ਹੂੰ
ਅਸੀਂ ਚਾਹੁੰਦੇ ਸੀ ਜਿਹੜੇ ਸਿੰਘ ਸਾਹਿਬਾਨਾਂ ਦਾ ਜਿਹੜਾ ਇਹਨਾਂ ਨੇ ਬੇਪਤ ਕਰਕੇ ਲਿਆ ਗਿਆ, ਉਹਨਾਂ ਨੂੰ ਦੁਬਾਰਾ ਆਪਣੀਆਂ ਉਹਨਾਂ ਪਦਵੀਆਂ ਤੇ ਸੁਸ਼ੋਭਿਤ ਕੀਤਾ ਜਾਵੇ।
ਹੂੰ ਹੂੰ ਹੂੰ
ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਗੇ।
ਪਰ ਬਾਬਾ ਹਰਨਾਮ ਸਿੰਘ ਖਾਲਸਾ ਹੁਣ ਤੱਕ ਕਹਿ ਰਹੇ, ਕਹਿੰਦੇ ਕਿ ਰੋਸ ਧਰਨਾ ਜਿਉਂ ਦਾ ਤਿਉਂ ਚੱਲੂਗਾ, ਜੇ ਤਿੰਨ ਸਿੰਘ ਸਾਹਿਬਾਨ ਬਹਾਲ ਹੋਣਗੇ ਓਨਾ ਚਿਰ ਅਸੀਂ ਰੋਸ ਧਰਨਾ। ਕੀ ਰੋਸ ਧਰਨੇ ਜਾਓਗੇ ਤੁਸੀਂ?
ਦੇਖੋ, ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡਾ ਪ੍ਰੋਗਰਾਮ ਅੰਦਰ ਦਾ ਸੀ।
ਹੂੰ ਹੂੰ
ਅਸੀਂ ਅੰਦਰ ਆਪਣੀ ਗੱਲ ਰੱਖਣੀ ਸੀ ਹਾਊਸ ਦੇ ਵਿੱਚ, ਉਹ ਬਾਹਰੋਂ ਰੱਖ ਰਹੇ।
ਪਰ ਗੱਲ ਤੁਸੀਂ ਵੀ ਸਿੰਘ ਸਾਹਿਬਾਨਾਂ ਦੀ ਗੱਲ ਕਰ ਰਹੇ ਹੋ, ਉਹ ਵੀ ਸਿੰਘ ਸਾਹਿਬਾਂ ਦੀ ਗੱਲ ਕਰ ਰਹੇ।
ਨਹੀਂ ਨਹੀਂ, ਮੈਂ ਉਹਨਾਂ ਦੀ ਗੱਲ ਉਹਨਾਂ ਨਾਲ ਜਾ ਕੇ ਕਰੋ।
ਹੂੰ ਹੂੰ
ਅਸੀਂ ਅੰਦਰੋਂ ਗੱਲ ਜਿਹੜੀ ਸਿਧਾਂਤਕ ਤੌਰ ਤੇ ਕੀਤੀ, ਉਹ ਗੱਲ ਉਹਨਾਂ ਦੀ ਉਹਨਾਂ ਨਾਲ ਕਰੋ, ਸਾਨੂੰ ਉੱਧਰ ਨਾ ਜੋੜੋ, ਉੱਧਰ ਗੱਲ।
ਹੂੰ ਹੂੰ ਤੁਸੀਂ ਉਹਦਾ ਸਮਰਥਨ ਨਹੀਂ ਕਰਦੇ?
ਨਹੀਂ ਨਹੀਂ, ਸਮਝਦੇ ਨਹੀਂ, ਉਹ ਸਾਡਾ ਸਮਰਥਨ ਕਰ ਰਹੇ, ਮਤਾ ਤਾਂ ਹੀ ਲਿਆਂਦਾ, ਮਤਾ ਤਾਂ ਹੀ ਲਿਆ ਲੈ ਕੇ ਆਏ ਆ, ਉਹ ਸਾਡਾ ਸਮਰਥਨ ਕਰ ਰਹੇ ਆ।
ਮਤਾ ਬਿਲਕੁਲ। ਹੂੰ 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 ਹੂੰ
ਕੋਈ ਮਾੜੀ ਗੱਲ ਨਹੀਂ ਕਿ ਹਰ ਸਿੱਖ ਕਰ ਰਿਹਾ, ਹਰ ਸਿੱਖ ਜਿਹੜਾ ਹੈ ਉਹ ਸਿੰਘ
ਸਮਰਥਨ ਕਰ ਰਹੇ।
ਕਹਿੰਦੇ ਹੀ ਹੈ ਜੀ, ਕਹਿੰਦੇ ਹੀ ਹੈ, ਕਰਦੇ ਨਹੀਂ ਹੈ, ਕਿਉਂਕਿ ਇਹੀ ਨਿਯਮ ਤੋੜਦੇ ਹੈ।
ਸਾਹਿਬਾਨਾਂ ਦੇ ਲਾਹੁਣ ਦੇ ਖਿਲਾਫ ਆ, ਹਰ ਇੱਕ ਸਿੱਖ ਜਿਹੜਾ ਉਹ ਇੱਕ।
ਜੇ ਸ਼੍ਰੋਮਣੀ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੂਗੀ,
ਜਗੀਰ ਕੌਰ ਇਸ ਟਾਈਮ ਤੇ ਜੁੜੇ ਹੋਏ ਆ ਇਸ ਟਾਈਮ।
ਹੂੰ
ਸ਼੍ਰੋਮਣੀ ਕਮੇਟੀ ਹੀ ਐਕਟ ਨੂੰ ਨਹੀਂ ਮੰਨੇਗੀ, ਸ਼੍ਰੋਮਣੀ ਕਮੇਟੀ ਹੀ ਸਾਡੀ ਮਰਿਆਦਾ ਨੂੰ ਤੋੜੇਗੀ, ਤੇ ਫਿਰ ਮੰਨੇਗਾ ਕੌਣ?
ਬੀਬੀ, ਤੁਸੀਂ ਵੀ ਪ੍ਰਧਾਨ ਰਹੇ ਹੋ, ਕਿ ਉਦੋਂ ਵੀ ਏਦਾਂ ਸਤਿਕਾਰ ਹੁੰਦਾ ਸੀਗਾ?
ਦੇਖੋ ਜੀ, ਆਪਾਂ ਕਦੀ ਗਲਤ ਮਤੇ ਪਾਏ ਨਹੀਂ।
ਹੂੰ
ਜੇ ਕੋਈ ਹੁੰਦਾ ਸੀ ਇਹਦੇ ਸੁਣਾਓ ਕਿਹੜੀ ਗੱਲ ਹੈ, ਉਹਦਾ ਕੋਈ ਠੀਕ ਹੈ, ਛੋਟੀ ਛੋਟੀਆਂ ਗੱਲਾਂ ਤੇ ਹੋ ਜਾਂਦਾ ਸੀ, ਪਰ ਕਦੀ ਕਿਸੇ ਨੇ ਗਲਤੀ ਅਸੀਂ ਕੀਤੀ ਨਹੀਂ ਸੀ। ਇਹ ਤੇ ਐਡਾ ਵੱਡਾ ਸਾਡਾ ਸਰਵਉੱਚਤਾ ਦੀ ਗੱਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹ ਤੇ ਮਾਨ ਮਰਿਆਦਾ ਦੀ ਗੱਲ ਹੈ, ਇਹ ਤੇ ਮਹਾਨ ਪਦਵੀਆਂ ਦੀ ਕਿਰਦਾਰ ਕੁਸ਼ੀ ਜੋ ਕੀਤੀ ਹੈ, ਉਹਦੀ ਉਹਦੀ ਸਾਡੀ ਮੰਗ ਸੀ ਕਿ ਉਹ ਰੱਦ ਕੀਤੇ ਜਾਣ। ਤੇ ਜੇ ਇਹਨਾਂ ਨੇ ਕਿਹਾ ਵਿਧੀ ਵਿਧਾਨ ਬਣਾਵਾਂਗੇ, ਤੇ ਜਿਹੜੇ ਬੈਠੇ ਸੀ ਪਹਿਲਾਂ ਉਹਨਾਂ ਦੀ ਤੇ ਇੱਜ਼ਤ ਬਰਕਰਾਰ ਕਰ ਲੈਣ।
ਕੋਈ ਗੱਲਬਾਤ ਚੱਲੀ?
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਹੋਣਾ ਨੂੰ ਵੀ ਰੋਕ ਲਿੱਤਾ ਗਿਆ ਰਸਤੇ 'ਚ, ਲੱਗਦਾ ਕਿ ਇਹ ਜੈਨੂਅਨ ਲੱਗਾ ਤੁਹਾਨੂੰ? ਕਿਉਂਕਿ ਕੋਈ ਬੰਦਾ ਵੀ ਗੱਲ ਹੂੰ
ਆਹ ਦੇਖੋ ਸਾਡੇ ਦੁਆਲੇ ਕਿੱਦਾਂ ਪੁਲਿਸ ਹੋਈ ਹੈ।
ਜੀ।
ਕਹਿੰਦੇ ਤੁਹਾਡੀ ਰਾਖੀ ਲਈ ਆਏ, ਪਰ ਸਾਨੂੰ ਇੱਥੇ ਕੋਈ ਡਾਂਗਾ ਪੈਂਦੀ ਹੈ?
ਹੂੰ
ਹੂੰ
ਨਾ ਅਸੀਂ ਡਾਂਗਾ ਫੜੀਆਂ, ਨਾ ਉਹਨਾਂ ਡਾਂਗਾ ਫੜੀਆਂ। ਇਹਨਾਂ ਨੂੰ ਐਵੇਂ ਚਿੰਤਾ ਲੱਗੀ ਹੈ।
ਹੂੰ
ਚਲੋ ਜੀ, ਚਲੋ ਜੀ, ਚਲੋ। ਮੈਂ ਕਿਹਾ ਤੁਸੀਂ ਕਾਹਤੋਂ ਖੜੇ ਹੋ?
ਚਿੰਤਾ ਕਾਹਦੀ ਗਈ ਫਿਰ?
ਕਹਿੰਦੇ ਤੁਹਾਡੀ ਸਿਕਿਉਰਿਟੀ ਲਈ। ਮੈਂ ਕਿਹਾ ਸਾਡੀ ਲੋੜ ਹੀ ਨਹੀਂ।
ਹੂੰ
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 ਕਿਸੇ ਦੀ ਕੀ ਹਿੰਮਤ ਹੈ ਸਾਨੂੰ ਕੁਛ ਕਹਿ ਜੇ?
ਹੂੰ।
ਹੂੰ
ਉਹ ਠੀਕ ਹੈ ਕਿ ਉਹ ਨਹੀਂ ਬੋਲਣ ਦਿੰਦੇ, ਉਹ ਗੱਲ ਵੱਖਰੀ ਹੈ, ਮੁਰਸ਼ਾਗਰਦੀ ਕਰਨੀ ਹੈ, ਪਰ ਇੱਥੇ ਕਿਸੇ ਦੀ ਹਿੰਮਤ ਹੈ ਕਿ ਸਾਨੂੰ ਕੁਝ ਕਹਿ ਜੇ?
ਹੂੰ ਹੂੰ
ਹਾਂ, ਜਾਓ ਲੰਗਰ ਲੰਗਰ ਖਾਓ ਆਰਾਮ ਨਾਲ ਐਵੇਂ।
ਪਰ ਧੱਕੇ ਵੱਜੇ, ਉਹ ਕਿੰਨੀ ਕੁ ਮਾੜੀ ਗੱਲ ਆ ਧੱਕੇ ਵੱਜੇ, ਪਰ ਇਦਾਂ ਕਦੀ
ਚੋ ਧੱਕੇ ਕੋਈ ਨਹੀਂ ਜੀ, ਇਹ ਪੰਥ ਐਸਾ ਹੀ ਹੈ ਜਿਹੜੇ
ਹੂੰ
ਜੀ।
ਧੱਕੇ ਮਾਰਨ ਜੋਗੇ ਹੀ ਹੈ।
ਬੀਬੀ ਜਗੀਰ ਕੌਰ ਜੁੜੇ ਸੀ ਤੇ ਜਦੋਂ
ਪਰ ਮਾੜੀ ਗੱਲ ਆ ਬੀਬੀ ਜੀ, ਪਰ ਜਿਸ ਤਰ੍ਹਾਂ ਤੁਸੀਂ
ਹੈ ਤੇ ਮਾੜੀ, ਹੁਣ ਕੀ ਕਰੀਏ ਜੀ? ਅਸੀਂ ਇਜਲਾਸ ਕਰਾਂਗੇ ਹੁਣ।
ਪਰ ਇੱਕ ਤਰਫਾ ਹਰਨਾਮ ਸਿੰਘ ਜੀ ਬਾਹਰ ਉਹਨਾਂ ਨੂੰ ਬਿਠਾ ਦਿੱਤਾ ਗਿਆ, ਦੂਜੇ ਤਰਫਾ ਤੁਸੀਂ ਕਹਿ ਰਹੇ ਹੋ ਕਿ ਏਦਾਂ।
ਤੁਸੀਂ ਇਹ ਦੇਖੋ ਇਹ ਕੌਮ ਕਿੰਨੀ ਦੁਖੀ ਹੈ। ਤੁਸੀਂ ਆਹ ਸੰਗਤ ਸਾਰੀ ਪੁੱਛ ਲਓ, ਹਰ ਸੰਗਤ ਵਿੱਚੋਂ ਆਵਾਜ਼ ਆਏਗੀ ਕਿ ਸਭ ਕੁਝ ਗਲਤ ਹੋ ਰਿਹਾ।
ਜੁੜਨ ਦੀ ਗੱਲ ਕੀਤੀ ਐ ਇਸ ਟਾਈਮ ਦੇ ਉੱਤੇ।
ਸਿੰਘ ਸਾਹਿਬ ਨਾ ਜਥੇਦਾਰ ਅਕਾਲ ਤਖਤ ਤੇ ਨਾ ਹੈੱਡ ਗ੍ਰੰਥੀ
ਜੀ
ਜੇ ਉਹ ਠੀਕ ਲਾਏ ਨੇ ਤਾਂ ਆਏ ਕਿਉਂ ਨਹੀਂ?
ਇਹ ਆਏ ਕੋਈ ਨਹੀਂ ਇੱਥੇ ਹਿੰਮਤ ਹੈ।
ਹੂੰ
ਅੱਜ ਜਥੇਦਾਰ ਅਕਾਲ ਤਖਤ ਕਿਉਂ ਨਹੀਂ ਆਏ?
ਜੀ, ਕੀ ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਉਹਨਾਂ ਨੂੰ ਇੱਥੇ ਲੈ ਕੇ ਮੈਂ ਜੀ
ਉਹ ਲੋਕਾਂ 'ਚ ਲੋਕਾਂ 'ਚ ਜਾਣਗੇ ਤਾਂ ਪਤਾ ਲੱਗੂ ਨਾ।
ਜੀ
ਐਸ ਏਦਾਂ ਸਾਏ ਥੱਲੇ ਨਹੀਂ ਰਹਿ ਸਕਦੇ।
ਹੂੰ
ਕੌਮ ਨੂੰ ਇਹਨਾਂ ਨੇ ਸਦਾਈ ਕੀਤੀ ਹੈ ਸਾਰੇ ਨੇ।
ਲੱਗਦਾ ਹੀ ਆਣਾ ਚਾਹੀਦਾ ਸੀਗਾ, ਅੱਗੇ ਵੀ ਹਰ ਵਾਰੀ ਆਈਦਾ, ਇੱਥੇ ਆਉਂਦੇ ਨੇ।
ਹਰੇਕ ਵਾਰੀ ਆਉਂਦੇ ਆ, ਹਰੇਕ ਵਾਰੀ ਅੱਜ ਆਈ ਨਹੀਂ।
ਸਦਾ ਹੀ ਆਉਂਦੇ ਆਉਣਾ ਚਾਹੀਦਾ, ਪਰ ਮੁਕਾਬਲਾ ਕਿੱਦਾਂ ਕਰਨਗੇ?
ਜੀ
ਸੰਗਤ ਦਾ ਮੁਕਾਬਲਾ ਕਿਵੇਂ ਕਰਨਗੇ?
ਬੀਬੀ ਜੀ, ਤੁਸੀਂ ਕਹਿ ਰਹੇ ਹੋ ਅਕਾਲ ਤਖਤ ਮਹਾਨ ਹੈ ਤੇ ਤੁਹਾਡੇ ਸਾਹਮਣੇ ਨਾਰੇ ਲੱਗ ਰਹੇ ਸੀ ਕਿ ਤੁਹਾਡਾ
ਸੋ ਇਸ ਸਮੇਂ ਬੀਬੀ
ਮੈਂ ਉਹਨੂੰ ਕਿਹਾ, ਉਹ ਉਹਨਾਂ ਨੂੰ ਪਤਾ ਹੋਏਗਾ।
ਬੀਜੇਪੀ ਮਹਾਨ ਹੈ।
ਸੋ ਇਸ ਸਮੇਂ ਬੀਬੀ ਜਗੀਰ ਕੌਰ ਜੀ ਆਏ ਆ।
ਆ ਦੇਖੋ, ਇਹਦਾ ਮਤਲਬ ਉਹਨਾਂ ਲਈ ਬੀਜੇਪੀ ਮਹਾਨ ਹੈ।
ਜੀ
ਇੱਕ ਮਿੰਟ ਸੁਣੋ, ਜਿਹੜੀ ਪਾਰਟ ਜਿਹੜੀ ਸ਼੍ਰੋਮਣੀ ਕਮੇਟੀ ਪੰਥ ਵਿਰੋਧੀ ਕਾਰਜ ਕਰੇ, ਉਹ ਪੰਥ ਵਿਰੋਧੀ ਹੋ ਸਕਦੇ।
ਹੂੰ ਹੂੰ
ਜਿਹੜਾ ਨਿਯਮਾਂ ਨੂੰ ਤੋੜੇ, ਮਰਿਆਦਾ ਨੂੰ ਤੋੜੇ, ਗੁਰਮਤਿ ਦਾ ਘਾਣ ਕਰੇ, ਉਹੀ ਪੰਥ ਵਿਰੋਧੀ ਤਾਕਤਾਂ ਥੱਲੇ ਖੇਡਦੇ ਹੋਣਗੇ। ਅਸੀਂ ਤੇ ਪੰਥ ਦੀ ਰਾਖੀ ਕਰਨ ਦੇ, ਉਹਨਾਂ ਨੂੰ ਪਤਾ ਹੋਣਾ ਫਿਰ।
ਕਹਿੰਦੇ ਤਾਰਾਂ ਜੁੜੀਆਂ ਕਿਤੇ ਨਾ ਕਿਤੇ ਬਾਗੀ ਧੜੇ ਦੀਆਂ, ਤੁਹਾਡੀਆਂ ਸਭ ਦੀਆਂ
ਕੀ ਲੱਗਦਾ ਜੀ
ਫਿਰ
ਤਾਰਾਂ ਜੁੜੀਆਂ ਹੋਈਆਂ।
ਐਤਕੀ?
ਤਾਰਾ ਉਹ ਕੀ ਕਰਨਾ ਸੀ ਤੇ ਉਹ ਇੱਥੇ ਕਰਨਾ ਹੈ।
ਹੂੰ
ਜੀ
ਤਾਰਾਂ ਤੇ ਸਾਡੀਆਂ ਜੁੜੀਆਂ ਤੇ ਉਹਨਾਂ ਦਾ ਉਹ ਕਰਨਾ ਇੱਥੇ।
ਬਾਬਾ ਨਾਮ ਸਿੰਘ ਦੀਆਂ ਵੀ ਕਹਿੰਦੇ ਤਾਰਾਂ ਜੁੜੀਆਂ ਹੋਈਆਂ, ਸਭ ਦੀਆਂ ਤਾਰਾਂ ਬੀਜੇਪੀ ਨਾਲ ਕਿਤੇ ਨਾ ਜੁੜੀਆਂ
ਤਾਈਓ ਉਹਨਾਂ ਨੂੰ ਬਾਹਰ
ਛੱਡੋ ਜੀ, ਕੀ ਬੀਜੇਪੀ ਬੀਜੇਪੀ, ਤੁਹਾਨੂੰ ਕੀ ਫਿਕਰ ਪਿਆ?
ਹੋਈਆਂ।
ਬੀਜੇਪੀ ਸਿਆਸੀ ਪਾਰਟੀ ਜੋ ਮਰਜ਼ੀ ਕਰੇ, ਸਾਡਾ ਕੀ ਉਹਨਾਂ ਸੰਬੰਧ?
ਪਰ ਕਿਤੇ ਨਾ ਕਿਤੇ ਸਾਂਝਾਂ ਪਈਆਂ ਸੀ ਨਾ ਤੁਹਾਡੀਆਂ,
ਪਰ ਪਰ ਇਸ
ਸਾਡੀ ਕੋਈ ਸਾਂਝ ਨਹੀਂ।
ਸਾਂਝਾਂ ਵੇਲੇ ਵੀ ਰਹੀਆਂ ਤੁਹਾਡੀਆਂ, ਸੱਤਾ ਨਿਭਾਈ ਹੈ ਤੁਸੀਂ ਸੱਤਾ ਸੱਤਾ।
ਸਾਂਝ ਤੇ ਉਹ ਬਾਬਾ ਸਦਾ ਨਿਭਾਈ ਗਏ। ਮੈਂ ਜੀ ਐਮਐਲਏ ਬਣੀ, ਮੈਂ ਆਪਣੇ ਇਲਾਕੇ ਚੋਂ ਵੋਟ ਲਈ ਹੈ, ਮੈਂ ਕਿਸੇ ਬੀਜੇਪੀ ਤੋਂ ਨਹੀਂ ਲਈ।
ਹੂੰ ਹੂੰ
ਮੇਰੇ ਇਲਾਕੇ 'ਚ ਕੋਈ ਐਮਸੀ ਵੀ ਨਹੀਂ ਬੀਜੇਪੀ ਦਾ।
ਜਦੋਂ ਬਾਗੀ ਬਣੇ ਸੀ ਉਦੋਂ ਵੀ ਕਿਹਾ ਗਿਆ ਸੀ ਕਿ ਤਾਰਾਂ ਬੀਜੇਪੀ ਨਾਲ, ਬੀਜੇਪੀ ਨੂੰ ਕਿਉਂ ਜੁੜ ਜਾਂਦਾ ਜਿਹੜਾ ਵੀ ਜਿਹੜਾ ਅਕਾਲੀ
ਉਹ ਛੱਡ, ਤੁਹਾਨੂੰ ਤੁਹਾਨੂੰ ਹੋਰ ਕੋਈ ਗੱਲ ਨਹੀਂ ਆਉਂਦੀ?
ਨਹੀਂ
ਅਕਾਲੀ ਦਲ ਦੀ ਸਾਈਡ ਤੇ ਜਾਂਦਾ
ਨਹੀਂ, ਤੂੰ ਸੱਚ ਦੀ ਕੋਈ ਗੱਲ ਕਰ ਲੈ, ਤੂੰ ਐਵੇਂ ਉਹਨਾਂ ਝੂਠਿਆਂ ਦੀ ਗੱਲ ਕਰੀ ਜਾਂਦਾ।
ਪਰ ਹੂੰ ਜੀ ਪਰ ਇੱਕ ਬੰਨੇ ਇੱਕ ਬੰਨੇ ਉਹਨਾਂ ਨੂੰ ਬਿਠਾਤਾ, ਦੂਜੇ ਬੰਨੇ ਤੁਹਾਨੂੰ ਇਦਾਂ ਬਾਹਰ ਕੱਢਤਾ, ਪਰ ਇਹ ਕਿਵੇਂ ਚੱਲੇਗਾ ਫਿਰ ਅੱਗੋਂ?
ਪਰ ਤੁਹਾਡੇ ਸਾਹਮਣੇ ਨਾਰੇ ਲੱਗੇ, ਵਿਰੋਧ ਨਹੀਂ ਕੀਤਾ ਗਿਆ।
ਇਹ ਤੇ ਇਹਨਾਂ ਨੂੰ ਜਾਣਿਆ ਜੀ, ਖੇਡਾਂ ਖੇਡਦੇ ਆ।
ਜੀ
ਧੁੰਮਾ ਤੇ ਧਾਮੀ ਇੱਕ ਚੀਜ਼ ਨੇ,
ਜੀ ਜੀ
ਧੁੰਮਾ ਧੁੰਮਾ ਤੇ
ਦੋ ਨਹੀਂ ਹੈਗੇ,
ਪਰ ਪਰ
ਧਾਮੀ
ਇੱਕ ਚੀਜ਼ ਹੀ ਨੇ।
ਪਰ ਉਧਰੋਂ ਧਾਮੀ ਨੂੰ ਫਿਰ
ਨਹੀਂ, ਧਾਮੀ
ਪਰ ਵਿਰੋਧ ਕਰ ਰਹੇ ਤੇ
ਉਧਰ ਨਾ ਜੋੜਿਆ ਜਾਂਦਾ ਬੀਜੇਪੀ ਦੇ ਨਾਲ,
ਸਾਹਿਬ ਦੀ ਬਣਦੀ ਉਹਨਾਂ ਨਾਲ, ਧਾਮੀ ਸਾਹਿਬ ਦੀ ਬਣਦੀ ਧੁੰਮਾ ਸਾਹਿਬ ਨਾਲ, ਪੁੱਛ ਲੈਣਾ।
ਇਸ ਟਾਈਮ ਤੇ ਵਿਰੋਧ ਕਰ ਰਹੇ ਆ, ਉਹ ਕਹਿ ਰਹੇ ਕਿ ਵਿਰੋਧ ਕਰ ਰਹੇ ਆ।
ਪਰ ਪਰ ਵਿਰੋਧ ਕਰ ਰਹੇ ਨੇ,
ਵਿਰੋਧ ਸਿਧਾਂਤਾਂ ਦਾ ਕਰ ਰਹੇ ਆ,
ਹੂੰ ਹੂੰ ਅੱਛਾ, ਅੰਦਰੋਂ ਯਾਰੀ ਉਹਨਾਂ
ਪਰ ਉੱਤੋਂ ਉਹਨਾਂ ਦਾ ਫਿਰ ਨਾਮ ਬੀਜੇਪੀ ਨਾਲ ਜੋੜਿਆ ਜਾਂਦਾ।
ਯਾਰੀਆਂ ਤੇ ਹੈ ਹੀ।
ਧੁੰਮਾ ਥੋੜਾ ਸਾਈਡ। ਤੁਸੀਂ ਸਮਰਥਨ ਨਹੀਂ ਕਰੋਗੇ?
ਨਹੀਂ
ਉਹ ਤਿੰਨ ਸਿੰਘ ਸਾਹਿਬਾਂ ਦੀ ਬਹਾਲੀ ਵਾਸਤੇ ਬੈਠੇ ਆ ਬਾਬਾ ਨਾਮ ਸਿੰਘ ਖਾਲਸਾ,
ਉਹ ਬਾਬਾ, ਅਸੀਂ ਸਮਰਥਨ, ਉਹ ਸਾਡੇ ਸਮਰਥਨ ਤੇ ਆਏ ਹੈ, ਅਸੀਂ
ਹਾਂ
ਬਾਬਾ ਰਾਮ ਸਿੰਘ।
ਆਵਾਜ਼ ਉਠਾਈ ਹੈ।
ਜੀ
ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਆਵਾਜ਼ ਉਠਾਈ ਹੈ। ਅਸੀਂ ਸਰਵਉੱਚਤਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹੈ, ਅਸੀਂ ਆਵਾਜ਼ ਉਠਾਈ ਹੈ ਤੇ ਸਾਰੀ ਸਿੱਖ ਕੌਮ ਸਾਡਾ ਸਮਰਥਨ ਕਰ ਰਹੀ ਹੈ।
ਹੂੰ ਤੁਸੀਂ ਹੁਣ ਨਾਲ ਬੈਠੋਗੇ ਉਹਨਾਂ ਨਾਲ, ਬਾਹਰ ਹੀ ਨੇ ਹੋ ਜੀ।
ਬੈਠੀਏ ਨਾ ਬੈਠੀਏ, ਅਸੀਂ ਆਪਣੀ ਆਵਾਜ਼ ਬੁਲੰਦ ਕਰਤੀ।
ਹੂੰ ਤਾਂ ਇਹ।
ਅੱਜ ਧੰਨਵਾਦ ਜੀ। ਬੀਬੀ ਜਗੀਰ ਕੌਰ ਜੁੜੇ ਸੀ। ਲੜਾਈ ਲੜ ਰਹੀ ਹੈ, ਕੱਲ ਨੂੰ ਬਾਹਰ ਲੜਾਈ ਲੜਾਂਗੇ।